ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਨਾਈਟ ਦਾ ਬਲੌਗ ਆਪਾਂ ਕਰਤਾ ਸ਼ੁਰੂ, ਡੇ ਦਾ ਬਲੌਗ ਆਪਾਂ ਪਾ ਦੇਣਾ ਕੱਲ੍ਹ ਜਿਹੜਾ ਜੋ ਵੀ ਅੱਜ ਦਿਨੇ ਕੀਤਾ, ਤੇ ਨਾਈਟ ਦਾ ਬਲੌਗ ਸ਼ੁਰੂ ਕਰਤਾ ਵਾ। ਜੋ ਨਾਈਟ ਦੇ ਵਿੱਚ ਆਪਾਂ ਕਰਾਂਗੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਤੁਸੀਂ ਰਹੋ ਆਪਣੇ ਨਾਲ ਜੁੜੇ। ਆਵਾਜ਼ ਘੱਟ ਆਉਂਦੀ ਹੋਣੀ ਕਿਉਂਕਿ ਉਹ ਜਿਹੜੀ ਮਸ਼ੀਨ ਲੱਗੀ ਆ ਨਾ, ਉਹ ਬਹੁਤਾ ਕੜਾ ਕਰਦੀ ਹੈ। ਉਹ ਥੱਲੇ ਬੋਰ ਕਰਨ ਡਈ ਆ ਪੱਥਰ, ਤੇ ਜਦੋਂ ਪੱਥਰ ਆਉਂਦਾ ਉਦੋਂ ਬਹੁਤ ਬੁਰਾ ਹਾਲ। ਇਹ ਸ਼ੰਮੀ ਬਦਮਾਸ਼ ਆ, ਇਹਨੇ ਬਲੌਗਿੰਗ ਸ਼ੁਰੂ ਕਰਨੀ ਆ। ਇਹਦੇ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ।
ਵਲੌਗ ਸ਼ੁਰੂ ਕਰ ਲਿਆ ਮੈਂ।
ਇਦਾਂ ਬਲੌਗ ਥੋੜਾ ਸ਼ੁਰੂ।
ਆਹੋ, ਕਰੋ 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 ਚੈਨਲ।
ਇਹ ਢਿੱਲੋਂ ਆ, ਢਿੱਲੋਂ ਤੂੰ ਵੀ ਕਹਿ ਬਲੌਗ ਨੂੰ ਸਬਸਕ੍ਰਾਈਬ ਕਰੋ। ਬਲੌਗ ਨੂੰ ਨਹੀਂ, ਚੈਨਲ ਨੂੰ। ओ भाई साहब, क्या हाल चाल?
ਹੁਣ ਇਹ ਕਿਹੜਾ ਬੰਦਾ ਹੈ?
बढ़िया है। उस दिन उस दिन सेट हो गया काम?
सेट है वो तो हो गया, लेकिन वो दूसरा परेशानी कर दिया।
हाँ, दूसरा क्या परेशानी करते हैं?
दूसरा परेशानी ये कर दिया है, साला लग रहा है पाइल्स हमको शिकायत कर दिया।
हाँ, का मतलब?
पाइल्स का एक बीमारी होता है वो भी।
अरे बीमारी, अरे बीमारी करेगा क्या वो? क्या यार तुम ਜੇ ਸੀ ਬੀ ਲੱਗੀ ਆ ਰਾਹ ਪੱਧਰ ਕਰਨ, ਤੇ ਆਪਾਂ ਕਰਦੇ ਆ ਗਾਡਰ ਲੋਡ, ਗਾਡਰ ਲੋਡ ਕਰਕੇ।
शिकायत एक दिन सेट, एक दिन खाए थे, सेट नहीं हुआ।
हाँ, और चाहिए?
नहीं, एक दिन सेट नहीं हुआ, उसी को मैं तीन चार बार खा लिया हूँ।
हाँ,
साला ऐसा हो गया है, साला ऐसा सेट हो गया है, साला दिमाग ही खराब हो गया।
अरे वो दवाई सही है, थोड़ा पानी।
बहुत दवाई तो बहुत बढ़िया है।
ਹਾਂ, ਇਹ ਸਾਡਾ ਪਾਰਸ, ਪਾਰਸ ਢਿੱਲੋਂ, ਇਹਨੂੰ ਮਿਲੋ ਤੇ ਪਾਪਾ ਬਸ। ਚਲੋ ਵੀ ਮਿਲਦੇ ਆ ਤੁਹਾਨੂੰ ਅੱਗੇ, ਜੁੜੇ।
ਆਹ ਬਲੌਗਰ ਸਾਹਿਬ ਬੈਠੇ ਨੇ।
ਤੂੰ ਕਹਿ ਮਿਲਦੇ ਆ ਤੁਹਾਨੂੰ ਅੱਗੇ, ਜੁੜੇ ਰਹੋ ਤੁਸੀਂ ਆਪਣੇ ਨਾਲ। ਅੱਜ ਦਾ ਨੈਟ ਤੁਹਾਨੂੰ ਦਿਖਾਉਣੇ ਕਾਂ ਕਰ
ਮਿਲਦੇ ਆ ਤੁਹਾਨੂੰ ਆਪਾਂ ਅੱਗੇ ਜਾ ਕੇ, ਅਗਲਾ ਵਿਊ ਦਿਖਾਉਂਦੇ ਆ ਕਰੇਨਾ ਦੂਸਰੀਆਂ ਜ਼ੂਮ ਲਾਈਨਾਂ ਦਾ ਵੀ।
ਅੱਗੇ। ਹਾਂ ਹਾਂ ਹਾਂ,
ਹੁਣ ਆਪਾਂ ਇਹ ਗਾਡਰ ਲੋਡ ਕਰਕੇ ਹੁਣ ਆਪਾਂ ਥੋੜੀ ਮਿਹਨਤ ਕਰ ਲਏ, ਫੇਰ ਅੱਗੇ ਜਾ ਕੇ ਵਿਊ ਦਿਖਾਵਾਂਗੇ।
ਚੱਲਦੇ। ਚੈਨਲ ਨੂੰ ਕਹਿ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੇਖ ਕੇ ਨਾ ਛੱਡਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ
ਅੰਗੂਠਾ ਦੁਬਾਰਾ ਕਹਿ, ਉੱਥੋਂ ਵੀਡੀਓ ਰੁਕ ਗਈ। ਲਾਈਕ ਵਾਲੇ ਤੋਂ ਲਾਈਕ ਕਮੈਂਟ ਕਰਕੇ ਜਾਇਆ ਕਰੋ ਕਹਿ।
ਦੇਖੋ, ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਅੰਗੂਠਾ ਜ਼ਰੂਰ ਨੱਪ ਕੇ ਜਾਓ।
ਹਾਂ, Very good, okay.
ਥੰਮ ਜਾਂ ਪੱਬੀਓ ਆ ਅੰਗੂਠਾ ਨੱਪਣਾ ਭਾਵੇਂ ਹੁਣ।
Thumbs up. ਲੋ ਵੀ ਮੀਂਹ ਕਹਿੰਦਾ ਵਾ ਕਿ ਤੁਹਾਨੂੰ ਗਾਡਰ ਕੱਢਣ ਨਹੀਂ ਦੇਣੇ, ਤੇ ਅਸੀਂ ਕਹਿੰਦੇ ਆ ਵੀ ਅਸੀਂ ਕੱਢਣੇ ਆ। ਹੁਣ ਰੱਬ ਅੱਗੇ ਕਾਹਦਾ ਜ਼ੋਰ ਆ। ਦੇਖੋ ਅੱਜ ਵੀ ਨਿਕਲਦੇ ਆ ਕਿ ਨਹੀਂ। ਮੀਂਹ ਬਹੁਤ ਜ਼ੋਰ ਨਾਲ ਆ ਗਿਆ। ਭਾਜੀ ਵੀ ਉਹ ਜੋ ਲੱਦਾ ਉਹ ਉੱਤੇ ਡੀਸਾ ਲਾਉਂਦਾ, ਦੋ ਬੰਦੇ ਉੱਧਰ ਬੈਠੇ। ਦੇਖਦੇ ਆ ਕੀ ਮਾਹੌਲ ਚਾਲ ਬਣਦਾ। ਮੀਂਹ ਦਾ ਪੂਰੇ ਜ਼ੋਰ ਨਾਲ ਆਇਆ, ਮੀਂਹ ਪੂਰੇ ਜ਼ੋਰ ਜ਼ੋਰ ਸੇ ਆਉਂਦਾ। ਉਹ ਮੀਂਹ ਦੇ ਲੱਗੇ।
ਉਹ ਵੀ ਮਿੱਤਰੋ, ਮੀਂਹ ਤੋਂ ਬਾਅਦ ਇੱਧਰ ਸਿਟੀ ਫੋਰਮੈਨ, ਮੀਂਹ ਤੋਂ ਬਾਅਦ ਔਖੇ ਸੌਖੇ ਹੁੰਦੇ ਹੋਏ ਆਪਾਂ ਇੱਕ ਗਾਡਰ ਲੈ ਹੀ ਆਏ ਆ, ਲੋਡ ਕਰਨ ਲੱਗੇ ਆ। ਲੋਡ ਕਰਨ ਤੋਂ ਬਾਅਦ ਓਏ ਤੂੰ ਲੈ ਕੇ ਆਇਆ ਏ ਬੌਸ?
ਬੋਸ ਆਇਆ ਬੋਸ। ਉਹ ਮੈਨੂੰ ਉਹ ਮੈਨੂੰ ਕਲਿੱਪ ਲੈ ਲੈਂਦੇ।
ਬਾ ਇਹ ਲੈ ਕੇ ਆਇਆ ਵਾ। ਇਹ ਤੂੰ ਹੀ ਲੈ ਕੇ ਆਇਆ ਵਾ? ਲਾਈਟਾਂ ਤੂੰ ਹੀ ਮਾਰਦਾ ਸੀ? ਹੱਥ ਫੜਾ ਫਿਰ, ਆ ਜਾ। ਮਾਂ ਪਤਾ ਨਹੀਂ ਕਿਹੜਾ ਲਾਈਟਾਂ ਮਾਰਦਾ।
ਮਿਲਣਾ ਨਹੀਂ ਯਾਰਾਂ ਨਾਲ ਸਾਲਿਆ।
ਤੂੰ ਪਿੱਛੋਂ ਧੱਕਾ ਲਾਉਣਾ ਬਸ।
ਪਿੰਡੋਂ ਆਇਆ ਹੁਣ ਮੈਂ, ਕੱਲ ਦਾ ਪਤਾ ਤੈਨੂੰ ਪਿੰਡ ਕਿਤੇ ਸੀ ਮੈਂ।
ਸਰੀਰ ਕਾਇਮ ਆ? ਸਰੀਰ ਕਾਇਮ ਆ?
ਹੋਣਾ ਤੂੰ ਸਾਲਿਆ ਇੱਧਰ ਆਇਆ ਨਹੀਂ ਹੋਣਾ।
ਓਏ
ਮੈਂ ਬੜੇ ਦਿਨਾਂ ਬਾਅਦ ਅੱਜ ਆਇਆ ਕਮਰੇ 'ਚ ਹੀ।
ਤੂੰ ਕਿੱਥੇ ਹਾਂ?
ਤੌਲਾ ਚੈੱਕ ਕਰੋ ਬੰਦੇ ਦਾ।
ਕਮਰੇ ਕੋਲ ਬਰਾਂਡਿਆ ਡਿਆ ਤੂੰ ਸਾਲਿਆ ਇੱਧਰ ਪੋਗਲੇ ਪੋਗਲੇ ਗਾਂ
ਓਏ ਇਦਾਂ ਦੇ ਲਫ਼ਜ਼ ਨਹੀਂ ਕਹਿਣੇ, ਭੈਣਾਂ ਤੇਰੀਆਂ ਵੀ ਵਲੌਗ ਦੇਖਦੀਆਂ।
ਉਹ ਤੇ ਗੱਲਾਂ ਨਹੀਂ, ਤੂੰ ਗਾਲਾਂ ਨਹੀਂ ਨਾ ਕੱਢੇ।
ਹਾਂ ਤੇ ਤੂੰ ਗੱਲ ਹੀ ਉਹ ਜੀ ਕਰ ਲੈ। ਤੂੰ ਪਿੱਛੋਂ ਧੱਕਾ ਲਾਉਣਾ ਪੂਰਾ ਕੋਈ ਨੂੰ ਠੋਕ ਕੇ। ਓਕੇ ਕੰਮ।
ਹੈਲਪਰ ਚਾਹੀਦਾ ਤੈਨੂੰ? ਪੋਗਲੈਨ ਦੇ ਹੈਲਪਰ ਚਾਹੀਦਾ?
ਹੈਂ? ਨਹੀਂ ਦੀ ਨਾਈਟ ਡਿਊਟੀ ਉਹਨੂੰ ਦੇ ਦੇ ਗਿਆਨੀ ਨੂੰ।
ਉਹ ਸਾਲਾ ਹੈਲਪਰ ਤੇ ਕਿਹੜਾ ਗਿਆਨੀ?
ਗਿਆਨੀ ਚਿਮਟੇ ਨੂੰ।
ਅੰਮ੍ਰਿਤ ਚਿਮਟਾ।
ਉਹ ਕਿਹੜਾ ਅੰਮ੍ਰਿਤ? ਉਹ ਚਿਮਟਾ।
ਚਿਮਟਾ
ਉਹਨਾਂ ਹੈਲਪਰ ਟਿਕਣ ਨਹੀਂ ਦੇਣਾ, ਉਹਦਾ ਆਦਤ ਇੰਨੀ ਮਾੜੀ ਜੀ ਲੱਗਣ ਡਈ ਮੈਨੂੰ।
ਕਿਉਂ?
ਉਹ ਦਿਨ ਗਾਡਰ ਬਚ ਗਿਆ ਕਿ ਡਿੱਗ ਗਿਆ ਸੀ?
ਉਹਦੀ ਮਾਮਾ ਕੀ ਆਦਤ ਮੈਂ ਬਚ ਗਿਆ ਜਦੋਂ ਉਹ ਜਿਹੜੀ ਚੀਜ਼ ਨਹੀਂ ਆ ਉਹ ਤੋਂ ਖਿਸਕ ਕੇ ਥੱਲੇ ਆ ਗਿਆ।
ਇੰਗਲ
ਨਹੀਂ ਜਿੱਥੇ ਰੱਖਦੇ ਆ ਵੀ ਉਹ ਤੋਂ ਥੱਲੇ ਆ ਗਿਆ, ਬਚ ਗਿਆ ਗਾਡਰ ਉਦਣ।
ਉਸ ਤੋਂ ਆ ਕੇ ਥੱਲੇ ਆ ਗਿਆ।
ਹੁਣ ਹੁਣ ਆਪਾਂ ਗਾੜੀ ਉਹ ਨਹੀਂ ਨਾ ਪਾਉਣਾ, ਲੋਡਰ ਨਹੀਂ ਪਾਉਣਾ।
ਕੀ ਕਿਉਂ ਲੋਡਰ ਜ਼ਿਆਦਾ ਖਿੱਚ ਦਿੰਦਾ ਹੈ?
ਤੂੰ ਸਿਰਫ ਇਹਨੂੰ ਪਿੱਛ ਲੋਡਰ ਜ਼ਿਆਦਾ ਖਿੱਚਦੇ, ਲੋਡਰ ਜ਼ਿਆਦਾ ਨਹੀਂ ਖਿੱਚਦਾ, ਦੋਵੇਂ ਜ਼ੋਰ ਲਾਉਂਦੇ ਆ, ਪੁਲਰ ਵੀ ਤੇ ਲੋਡਰ ਵੀ। ਤੂੰ ਬਸ ਇਹ ਕਰਨਾ ਵਾ ਕਿ ਪਿੱਛੇ ਰੱਖਣੀ ਫੋਕ ਲੈਣਾ ਆਪਣੀ, ਇਹ ਤੋਂ ਪਿੱਛੇ ਪਿੱਛੇ ਤੁਰਿਆ ਆਈਂ, ਜਿੱਥੇ ਰੁਕ ਗਿਆ ਉੱਥੋਂ ਧੱਕਾ ਲਾਉਣਾ ਉਦਾਂ ਨੂੰ।
ਧੱਕਾ ਲਾਉਣ ਲਈ ਜਗ੍ਹਾ ਹੈ ਪਿੱਛੇ।
ਹਾਂ ਪਿੱਛੇ ਉੱਥੇ ਜਿੱਥੇ ਉਹ ਭਾਜੀ ਨਹੀਂ ਖਲੋਤਾ, ਉਹ ਵੇ ਉੱਥੇ ਉੱਥੇ ਬਾਗਟ ਲੱਗਣੀ ਆ। ਇੱਕ ਬੰਦਾ ਉੱਥੇ ਖਲੋ ਤੇਰੇ ਲਾਗੇ।
ਮੈਂ ਹੈਗਾ ਬੰਦੇ ਤੈਨੂੰ ਮੈਂ ਤੈਨੂੰ ਆ
ਆ ਇਹ ਬਦਮਾਸ਼ ਹੈਗਾ ਸ਼ਮੀ ਬਦਮਾਸ਼।
ਕਿੰਨੇ?
ਓਏ ਮੈਂ ਵੀ ਯਾਰ ਮੈਨੂੰ ਕਹਿ ਲੈ ਆ ਗਿਆ ਨਾ।
ਹਾਂਜੀ ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ? ਆਪਾਂ ਮਿੱਤਰੋ ਕ੍ਰੇਨ ਕਰਨ ਲੈ ਆ ਰੋਡ ਪਾਰ, ਰੋਡ ਪਾਰ ਕਰਕੇ ਇਹਨੂੰ ਉੱਧਰ ਖੜਨੀ ਜਿੱਥੇ ਆਪਾਂ ਗਾਡਰ ਲਾਉਣਾ। ਤੇ ਮੰਨ ਲਓ ਹੁਣ ਰੋਡ ਪਾਰ ਕਰਕੇ ਉਸ ਪਾਰ ਕਰਕੇ ਉੱਥੇ ਖੜਦੇ ਆ, ਗਾੜੀ ਤੁਹਾਨੂੰ ਦਿਖਾਉਣੇ ਆ, ਤੁਸੀਂ ਜੁੜੇ ਰਹੋ ਆਪਣੇ ਨਾਲ। Okay bye. ਰਕਾਤੀਆਂ ਗੱਡੀਆਂ ਸਾਡੇ ਸਿਟੀ ਫੋਰਮੈਨ ਸਾਹਿਬ
ਆ ਓਏ ਕਾਰ ਤੇ ਲੈ ਕੇ ਚੱਲ ਜਾਣਾ। ਕਾਰ ਰੱਖ।
ਬੰਦੇ ਨੂੰ ਵੇਖ। ਇਹ ਹੈ ਹਮਾਰੇ
ये हमारे है तरंगा साहब, ये बंदा वेरी नाइस, वेरी गुड।
ਤਿਰੰਗਾ ਬਾਈ, ਤਿਰੰਗਾ ਬਾਈ, ਤਿਰੰਗਾ ਬਾਈ, ਮਾਰਸ਼ਲ ਤੁਹਾਰਾ ਤਾਂ ਦੂਰ।
ਹਾਂ ਵਧੀਆ।
ਉਹ ਵੀ ਮਿੱਤਰੋ, ਨਿਊ ਅਪਡੇਟ ਇਹ ਆ ਕਿ ਆਪਾਂ ਉਧਰੋਂ ਆ ਗਏ ਆ ਸਾਰੇ ਬੰਦੇ। ਸ਼ਮੀ ਬਦਮਾਸ਼ ਆ ਗਿਆ, ਦੋ ਉਧਰ ਜਾਂਦੇ, ਦੋ ਇੱਧਰ। ਇੱਧਰ ਦੀ ਆਓ, ਇੱਧਰ ਦੀ। ਤੇ ਅਪਡੇਟ ਇਹ ਆ ਵੀ ਗਾਡਰ ਇੱਥੋਂ ਤੁਰਿਆ ਹੀ ਨਹੀਂ, ਪਤਾ ਨਹੀਂ ਇੱਥੇ ਕੋਈ ਬਲੀ ਮੰਗਦਾ ਜਾਂ ਕੀ ਆ ਜਾਂ ਕਿੱਦਾਂ, ਕੀ ਕੀ ਸਮਾਚਾਰ ਆ। ਤੇ ਗਾਡਰ ਤੋਂ ਗਾੜੀ ਗਿਆ ਨਿਕਲਿਆ ਹੀ ਨਹੀਂ। ਤੇ ਬਾਕੀ ਦੇਖਦੇ ਆ ਕੀ ਅਪਡੇਟ ਆ, ਕੀ ਬਣਿਆ ਕੀ ਨਹੀਂ ਬਣਿਆ। ਹੂੰ। ਲਓ ਵੀ ਲੋਡਰ ਲਾਇਆ ਏ, ਸਲਿੰਗ ਲਾਈ, ਉਹ ਬਿਲਟਾਂ ਵਾਪਸ ਲਾਉਣ ਦੇ ਆ ਪਰਸ਼ੂ। ਉਹ ਕੀ ਚੱਕਰ ਬਣਿਆ ਓਏ?
ਕੀ ਕਰਨ ਦੇ ਹੋਣੇ?
ਇੱਧਰ ਦੀ ਆਓ ਭਾਜੀ ਹੁਣੀ, ਉਹ ਉੱਥੇ ਖਲੋਤੇ। ਪਰਸ ਪਰਸ ਕੀ ਬਣਿਆ ਓਏ? ਕੀ ਗੱਲ ਬਣੀ? हाँ भाईजान, ਲੋਡਰ ਚਲਾਤੇ ਹੋਗੇ?
ਮਾੜਾ ਬਲੌਗਰ ਆਇਆ ਅੱਜ।
ਮਾਹੌਲ ਚਾਲ ਗਰਮ।
ਇਹ ਐਡੀ ਵੇਖੀ ਇੱਧਰ ਹੈ।
ਪੁੱਤਰ ਤੇਰੇ ਚ ਹੌਸਲੇ ਆ, ਕੱਢ ਲਿਆ ਪੁੱਤਰ ਨੇ, ਕੱਢ ਲਿਆ, ਕੱਢ ਲਿਆ।
ਰੋਜ਼ਨ ਪਵਾ ਲਓ ਹਾਂ, ਕਿਉਂ ਕੋਈ ਤੜਵਾਣਾ ਜੇ।
ਬੱਬੂ ਆਇਆ ਸਾਡੇ ਕੋਲ, ਬੱਬੂ। ਬੱਬੂ ਬਲੌਗ ਦੇਖਦਾ ਨਾ ਕਿ ਨਹੀਂ? ਚੈਨਲ ਨੂੰ ਕੀਤਾ ਸਬਸਕ੍ਰਾਈਬ ਕਰਨਾ ਫਿਰ?
ਇੰਨਾ ਕਰ।
ਹੈਂ, YouTube ਤੇ ਕਰ ਲਿਆ ਮੈਂ ਕਰਕੇ ਦਵਾਂ।
ਲਓ ਵੀ ਮਿੱਤਰੋ,
ਬਾਰਿਸ਼ ਬਹੁਤ
ਪਿੱਛਾ ਕਰ ਗੁਟਕਾ ਸਾਲਾ।
ਦੂਜੀ ਵਾਰ ਗਾਡਰ ਫੇਰ ਚੁੱਕਿਆ,
ਭਿਆਨਕ ਬਾਰਿਸ਼ ਆ ਗਈ ਐ। ਗੱਦੀ ਪਿਛਾ ਗਿਆ,
ਦੂਜੀ ਵਾਰ ਫੇਰ ਗਾਡਰ ਚੁੱਕਿਆ ਵਾ ਤੇ ਮੀਂਹ ਫੇਰ ਬਹੁਤ ਤੇਜ਼ ਆ ਗਿਆ।
ਗੱਦੀ ਗੱਦੀ ਗੱਦੀ
ਬੰਦੇ ਸਾਰੇ ਇਕੱਠੇ ਹੋਏ ਨੇ। ਭਾਊ ਕੀ ਹਾਲ? ਫੁੱਲ ਵਾਲੇ ਭਾਊ।
ਬਸ ਠੀਕ ਆ ਭਾਜੀ। ਮੈਂ ਕਿਹਾ ਕੰਮ ਆ ਕੰਮ ਖਤਰੇ ਵਾਲਾ, ਥੱਲੇ ਆ ਕੇ ਗੁਨਾਹ ਕਰਤਾ, ਉੱਤੇ ਹੀ ਠੀਕ ਸੀ।
ਬਣਾਇਆ ਬਣਾਇਆ ਬੱਕਰਾ ਬੁੱਕਰਾ।
ਹਾਂ,
ਬੱਕਰਾ ਕਿੱਥੇ ਆ?
ਕਰ ਲੋ ਘਿਓ ਨੂੰ ਭਾਂਡਾ, ਘਿਓ 'ਚ ਭਾਂਡਾ ਪਾਓ।
ਕਰੋ ਲੋਡ, ਲੋਡ ਕਰੇ ਲੋਡ।
यही से पहुंच में पाएंगे। हाँ
तिरंगा।
हाँ
ਤਿਰੰਗਾ।
तुम्हारे तुम्हारे मार्शल देखना साथ साथ में चल रहे हैं।
बढ़िया जी। ये आ गया चेला चेला।
ए ए मार्शल ही है, ए मार्शल ही है।
ए आजा, ए आजा, बुला रहे पाजी, बुला रहे हैं। बैठ गया मैं।
ਬੈਠ।
उधर जादू।